ਪੈਸੇ ਨਹੀਂ ਦਿੰਦੇ। ਮੈਂ ਪਹਿਲਾਂ ਲਾਈਵ ਵੀ ਕਿਹਾ, ਪੰਜਾਬ ਦਾ ਐਸੋਸੀਏਸ਼ਨ ਠੈਂਗਾ ਹੈ, ਇੱਕ ਪੰਜੀਰੀ ਦੇਣੀ ਅਸੀਂ।
ਸਾਰਾ ਮੀਡੀਆ ਕਹਿੰਦਾ, ਸਾਰੇ ਬਲੈਕਮੇਲਰ ਕਹਿੰਦੇ ਆ, ਬੁੱਢੇ ਦਰਿਆ ਦਾ ਪਾਣੀ ਕਾਲਾ ਹੈ, ਕਾਲਾ ਹੈ, ਕਾਲਾ ਹੈ। ਕਾਲਾ ਹੋਣ ਦਾ ਕਾਰਨ ਇਹ ਹੈ।
ਪੰਜਾਬ ਦੇ ਨੌ ਜ਼ਿਲ੍ਹੇ ਦਾ ਪਾਣੀ ਪੈ ਰਿਹਾ, ਉਹਨਾਂ ਦੀ ਕਦੇ ਗੱਲ ਨਹੀਂ ਕਰਦੇ, ਕਿਉਂਕਿ ਉੱਥੋਂ ਪੈਸੇ ਮਿਲਦੇ ਆ, ਉੱਥੋਂ ਨੋਟਾਂ ਦੀਆਂ ਬੋਰੀਆਂ ਮਿਲਦੀਆਂ, ਤਾਂ ਮੂੰਹ ਨੂੰ ਤਾਲਾ ਲੱਗ ਗਿਆ।
ਬੜੇ ਸੌਖੇ ਆ, ਕੰਮ ਕਰਨਾ ਬੜਾ ਔਖਾ ਹੈ। ਉਹਨਾਂ ਨੂੰ ਕਹੋ ਕੋਈ 300 ਕਰੋੜ ਰੁਪਏ ਲਗਾ ਕੇ ਦਿਖਾਓ। 300 ਕਰੋੜ ਛੱਡ, 3 ਲੱਖ ਉਹਨਾਂ ਨੇ ਕਿਤੇ ਲਾਇਆ?
ਇਹ ਐਦਾਂ ਦਾ ਦਿਖਦਾ ਸਾਫ਼, ਇਹਨੂੰ ਆਪਾਂ ਥੱਲੇ ਰੱਖ ਲਈਏ।
ਮੰਡੀ ਦਾ ਪਾਣੀ, 50 ਐਮਐਲਡੀ ਦਾ ਪਾਣੀ ਇਸ ਬੁੱਢੇ ਨਾਲੇ 'ਚ ਆ ਚੁੱਕਾ ਹੈ ਤੇ ਸਾਹਮਣੇ ਐਸਟੀਪੀ ਦਾ ਪਾਣੀ ਆ ਰਿਹਾ ਹੈ। 9 ਕਰੋੜ ਲੀਟਰ ਪਾਣੀ ਡੇਲੀ ਇੱਥੇ ਸਾਡੀ ਡਾਇੰਗਾਂ ਦਾ ਪਾਣੀ ਸਾਫ਼ ਹੋ ਕੇ ਅਸੀਂ ਇਹ ਬੁੱਢੇ ਨਾਲੇ ਛੱਡਦੇ ਆ। ਤੁਸੀਂ ਇਹ ਪਾਣੀ ਦਾ ਰੰਗ ਚੈੱਕ ਕਰੋ, ਪਾਣੀ ਦਾ TDS check ਕਰੋ, ਹਰ ਚੀਜ਼ ਚੈੱਕ ਕਰੋ। ਪਾਣੀ ਦਾ ਰੰਗ ਦੇਖੋ, ਆ ਦੇਖੋ ਜੀ ਪਾਣੀ ਇਹ 'ਚ ਸੀਟੀਪੀ ਦਾ ਪਾਣੀ ਮਿਕਸ ਹੋ ਚੁੱਕਾ ਹੈ ਜੀ, 9 ਕਰੋੜ ਲੀਟਰ ਪਾਣੀ। ਪਾਣੀ ਦੀ ਕੁਆਲਿਟੀ ਦੇਖੋ ਕਿ ਸਾਡਾ ਪਾਣੀ ਬਿਲਕੁਲ ਸਾਫ਼ ਹੈਗਾ ਜੀ। ਇਹ ਬਲੈਕਮੇਲਰਾਂ ਦੀ ਗੱਲਾਂ ਚ ਨਾ ਆਓ। ਪਾਣੀ ਇਸ ਟਾਈਮ ਬੁੱਢਾ ਨਾਲਾ ਬਿਲਕੁਲ ਸਾਫ਼ ਹੋ ਚੁੱਕਾ।
ਕੁਛ ਹੈਗੇ ਆ, ਲੱਖਾ ਸਿਧਾਣਾ ਲਾ ਲਓ, ਅਮਿਤੋਜ ਮਾਨ ਲਾ ਲਓ, ਕਾਲਾ ਮੋਰਚਾ ਲਾ ਲਓ, ਮੈਂ ਡਾਇਰੈਕਟ ਬਲੇਮ ਲਾਉਂਗਾ ਉਹਨਾਂ ਦੇ ਉੱਤੇ। ਉਹ ਸਿਰਫ ਉਹਨਾਂ ਦਾ ਮਕਸਦ ਸਿਰਫ ਪਾਣੀ ਸਾਫ਼ ਨਾਲ ਨਹੀਂ ਹੈ, ਉਹਨਾਂ ਨੂੰ ਜਲੰਧਰ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਅਮਰ ਬੱਦੀ ਨਾਲ ਕੋਈ ਮਤਲਬ ਨਹੀਂ। ਬੱਦੀ ਤੇ ਕਿਉਂ ਨਹੀਂ ਜਾਂਦੇ? ਹਿਮਾਚਲ ਦੀ ਸਾਰੀ ਇੰਡਸਟਰੀ ਦਾ ਪਾਣੀ ਪੰਜਾਬ 'ਚ ਪੈ ਰਿਹਾ ਹੈ। ਜਿਹੜੀ ਗੁਰੂਆਂ ਦੀ, ਗੁਰੂ ਗੋਬਿੰਦ ਸਿੰਘ ਜੀ ਦੇ ਜਿੱਥੇ ਪਰਿਵਾਰ ਵਿਛੋੜਾ ਪਿਆ ਸੀ, ਉਸ ਨਦੀ ਦੇ ਵਿੱਚ ਸਾਰਾ ਪਾਣੀ ਪੈ ਕੇ ਸਤਲੁਜ ਦੇ ਵਿੱਚ ਆ ਰਿਹਾ ਹੈ ਔਰ ਸਾਰੇ ਪੰਜਾਬ ਦੇ ਨੌ ਜ਼ਿਲ੍ਹੇ ਦਾ ਪਾਣੀ ਪੈ ਰਿਹਾ। ਉਹਨਾਂ ਦੀ ਕਦੇ ਗੱਲ ਨਹੀਂ ਕਰਦੇ, ਕਿਉਂਕਿ ਉੱਥੋਂ ਪੈਸੇ ਮਿਲਦੇ ਆ, ਉੱਥੋਂ ਨੋਟਾਂ ਦੀਆਂ ਬੋਰੀਆਂ ਮਿਲਦੀਆਂ, ਤਾਂ ਮੂੰਹ ਨੂੰ ਤਾਲਾ ਲੱਗ ਗਿਆ। ਜਲੰਧਰ ਕਦੇ ਗੱਲ ਨਹੀਂ ਕੀਤੀ, ਸਿਰਫ ਇੱਕੋ ਪੁਆਇੰਟ ਦੀ ਗੱਲ ਕਰਦਾ, ਅਸੀਂ ਪੈਸੇ ਨਹੀਂ ਦਿੰਦੇ। ਮੈਂ ਪਹਿਲਾਂ ਲਾਈਵ ਵੀ ਕਿਹਾ, ਪੰਜਾਬ ਦਾ ਐਸੋਸੀਏਸ਼ਨ ਠੈਂਗਾ ਹੈ, ਇੱਕ ਪੰਜੀਰੀ ਦੇਣੀ ਅਸੀਂ, ਕੁਛ ਨਹੀਂ ਦੇਣਾ, ਜਿਹੜਾ ਮਰਜ਼ੀ ਜੋ ਮਰਜ਼ੀ ਕਰ ਲਓ, ਸਾਡਾ ਪਾਣੀ ਸਾਫ਼ ਹੈ। 60 ਕਰੋੜ ਰੁਪਇਆ ਸਾਲ ਦਾ ਪਾਣੀ ਸਾਫ਼ ਕਰਨ ਦੇ ਲਾਉਂਦੇ ਆ। ਇਹ ਹੱਥੇ ਫੋਟੋ ਕਰਾਉਣ ਆਉਂਦੇ ਸਾਰੇ, ਕਿਸੇ ਨੇ ਪੰਜੀ ਲਾਈ ਬੁੱਢੇ ਦਰਿਆ ਦਾ ਪਾਣੀ ਸਾਫ਼ ਕਰਨ ਵਾਸਤੇ? ਫੋਟੋ ਤੋਂ ਇਲਾਵਾ ਕੋਈ ਹੋਰ ਕੰਮ ਨਹੀਂ ਹੈਗਾ। ਸੋ ਬੇਨਤੀ ਆ ਸਾਰੇ ਪੰਜਾਬ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਜਿਹੜੀ ਲੁਧਿਆਣੇ ਦੀ ਇੰਡਸਟਰੀ ਆ, ਬਿਲਕੁਲ ਪਾਣੀ ਸਾਫ਼ ਕਰਕੇ ਪਾ ਰਹੀ ਹੈ।
ਤੇ ਪਿਛਲੇ ਦਿਨ ਸੀਚੇਵਾਲ ਸਾਹਿਬ ਨੇ ਦਾਅਵਾ ਕੀਤਾ, ਹੋਰ ਦਾਅਵੇ ਕਰ ਰਹੇ ਨੇ ਕਿ ਸਭ ਸਾਫ਼ ਹੋ ਗਿਆ ਪਾਣੀ।
ਬਿਲਕੁਲ, ਸੰਤ ਸੀਚੇਵਾਲ ਦਾ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਲੀਡਰ ਅੱਜ ਤੱਕ ਬਹੁਤ ਹੋਏ ਆ, ਬੁੱਢੇ ਦਰਿਆ ਦੇ ਵਿੱਚ ਕੋਈ ਨਹੀਂ ਉਤਰਿਆ। ਔਰ ਸੰਜੀਵ ਅਰੋੜਾ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਦਾ ਹਾਈ ਪਾਵਰ ਕਮੇਟੀ ਬਣਾ ਕੇ ਪ੍ਰਸ਼ਾਸਨ ਨੂੰ ਔਰ ਸਾਡੇ ਨਾਲ ਲਗਾਤਾਰ ਮੀਟਿੰਗਾਂ ਕਰਕੇ ਉਹਨਾਂ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ। ਔਰ ਐਮਐਲਏ ਗਰੇਵਾਲ ਭੋਲਾ ਜੀ, ਜੋ ਸਾਡੇ ਵਿਧਾਨ ਸਭਾ ਹਲਕਾ ਈਸਟ ਦੇ ਐਮਐਲਏ ਆ, ਉਹਨਾਂ ਦਾ ਵੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਆ, ਉਹ ਵੀ ਬਹੁਤ ਵਰਕ ਕਰ ਰਹੇ ਆ। ਸਾਰਾ ਪੰਜਾਬ ਬੁੱਢੇ ਦਰਿਆ ਤੇ ਲੱਗਿਆ ਹੋਇਆ ਹੈ, ਪਰ ਬੁੱਢੇ ਦਰਿਆ ਨੂੰ ਹਾਈਲਾਈਟ ਜ਼ਿਆਦਾ ਕਰ ਲਿਆ। ਪਾਣੀ ਹਰ ਪਾਸੇ ਕਾਲਾ ਹੈ, ਕਾਲਾ ਲਿਖਿਆ ਮਿਲਦਾ, ਉਹ ਵੀ ਤੁਹਾਨੂੰ ਦਿਖਾਤਾ ਅੱਜ।
ਇਹ ਜਿਹੜਾ ਕਾਲਾ ਪਾਣੀ ਮੋਰਚਾ ਹੈਗਾ, ਇਹਨਾਂ ਨੇ ਆਪ ਤਾਂ ਕੁਝ ਕੀਤਾ ਨਹੀਂ ਹੈਗਾ ਅੱਜ ਤੱਕ।
ਆਪ ਇਹਨਾਂ ਨੇ ਪ੍ਰਦੂਸ਼ਣ ਨੂੰ ਖਤਮ ਕਰਨ ਲਈ 1 ਰੁਪਏ ਨਹੀਂ ਖਰਚ ਕੀਤਾ, ਜਦਕਿ ਜਿਹੜੀ ਡਾਈਂਗ ਇੰਡਸਟਰੀ ਹੈ, ਤਿੰਨ ਸੀਟੀਪੀ ਪਲਾਂਟ ਲਗਾਤੇ, ਲਗਭਗ 300 ਕਰੋੜ ਦੇ ਤਿੰਨ ਸੀਟੀਪੀ ਪਲਾਂਟ ਲਗਾਤੇ। ਹਰ ਮਹੀਨੇ ਪਾਣੀ ਸਾਫ਼ ਕਰਨ ਦਾ ਸਾਡਾ ਘੱਟੋ ਘੱਟ, ਘੱਟੋ ਘੱਟ ਨਹੀਂ ਤਾਂ 5-6 ਕਰੋੜ ਰੁਪਏ ਦਾ ਖਰਚਾ ਹੈਗਾ। ਅਸੀਂ ਸਭ ਕੁਝ ਕਰ ਰਹੇ ਹਾਂ। ਉਹ ਆਪ ਇੱਥੇ ਆ ਗਏ ਲੀਡਰੀ ਚਮਕਾਉਣ ਲਈ ਕਿ ਅਸੀਂ 300 ਕਰੋੜ ਲਾ ਕਿ ਤੁਸੀਂ ਆਹ ਠੀਕ ਨਹੀਂ ਕੀਤਾ, ਆਹ ਠੀਕ ਨਹੀਂ ਕੀਤਾ। ਨੁਕਸ ਲੱਭਣੇ ਬੜੇ ਸੌਖੇ ਆ, ਕੰਮ ਕਰਨਾ ਬੜਾ ਔਖਾ ਹੈ। ਉਹਨਾਂ ਨੂੰ ਕਹੋ ਕੋਈ 300 ਕਰੋੜ ਰੁਪਏ ਲਗਾ ਕੇ ਦਿਖਾਓ। 300 ਕਰੋੜ ਛੱਡ, 3 ਲੱਖ ਉਹਨਾਂ ਨੇ ਕਿਤੇ ਲਾਇਆ? ਕੋਰਟ ਕਚਹਿਰੀਆਂ ਕਰਨੀਆਂ ਬੜੀਆਂ ਸੌਖੀਆਂ ਹੈਗੀਆਂ। ਸਭ ਬਲੈਕਮੇਲਿੰਗ ਦਾ ਕੰਮ ਹੈ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ, ਆਹ ਜਿਹੜਾ ਬੁੱਢਾ ਨਾਲਾ ਬਿਲਕੁਲ ਸਾਫ਼ ਹੈਗਾ। ਜਿੱਥੇ ਸਾਡਾ ਸੀਟੀਪੀ ਪਾਣੀ ਪੈਂਦਾ ਹੈ, ਇੱਥੋਂ 1 ਕਿਲੋਮੀਟਰ ਅੱਗੇ ਤੱਕ ਪਾਣੀ, ਜਿੱਥੇ ਮਰਜ਼ੀ ਸੈਂਪਲ ਚੈੱਕ ਕਰਾ ਲਓ, ਪਾਣੀ ਬਿਲਕੁਲ ਚਿੱਟਾ ਪਾਣੀ ਹੈ, ਉਹਦਾ ਟੀਡੀਐਸ ਬਿਲਕੁਲ ਓਕੇ ਹੈਗਾ।
ਅਖਬਾਰੀ ਖਬਰ ਦੇ ਹਿਸਾਬ ਦੇ ਨਾਲ ਮੈਂ ਗੱਲ ਕਰ ਰਿਹਾ ਜੀ, ਕਿੰਨੇ ਕੁ ਵਾਰ ਹੁਣ, ਯਾਨੀ ਕਿ ਮਹੀਨੇ 'ਚ ਕਿੰਨੇ ਕੁ ਰਾਉਂਡ ਲੱਗਦੇ ਉਹਨਾਂ ਦਾ ਸੈਂਪਲ ਚੈੱਕ ਕਰਨ ਦੇ, ਜਿਹੜੇ ਕਿ ਪਹਿਲਾਂ ਇੰਨੇ ਨਹੀਂ ਲੱਗਦੇ ਸੀ?
ਨਹੀਂ, ਸਾਡੇ ਪੋਲੂਸ਼ਨ ਕੰਟਰੋਲ ਬੋਰਡ ਹਰ ਹਫਤੇ, ਕਦੀ ਪੋਲੂਸ਼ਨ ਕੰਟਰੋਲ ਬੋਰਡ, ਕਦੀ ਸੈਂਟਰਲ ਪੋਲੂਸ਼ਨ ਕੰਟਰੋਲ ਬੋਰਡ, ਕਦੀ ਐਮਓਈਐਫ, ਕਦੀ ਨੀਰੀ ਤੇ ਨਾਲੇ ਕਦੀ ਆਈਆਈਟੀ ਰੋਪੜ ਤੇ ਕਦੀ ਸਾਡੀ ਐਨਜੀਟੀ। ਇਹ ਸਾਡੇ ਰੋਜ਼ਾਨਾ ਸੈਂਪਲ ਹੁੰਦੇ ਰਹਿੰਦੇ, ਸਾਡੇ ਤੋਂ ਬਿਨਾਂ ਪੁੱਛੇ ਆਉਂਦੇ ਆ ਜੀ। ਚਾਹੇ ਰਾਤੀ 10 ਵਜੇ ਆ ਜਾਣ, ਚਾਹੇ ਸਵੇਰੇ 10 ਵਜੇ ਆ ਜਾਣ, ਹਮੇਸ਼ਾ ਸੈਂਪਲ। ਸਾਡਾ ਸੀਟੀਪੀ ਦਾ ਗੇਟ ਹਮੇਸ਼ਾ ਖੁੱਲ੍ਹਾ ਰਹਿੰਦਾ ਜੀ। ਸਰਕਾਰੀ ਉਦੋਂ ਹੈ ਜਦੋਂ ਮਰਜ਼ੀ ਕੋਈ ਹੋ ਸਕਦਾ। ਸਾਡਾ ਪਾਣੀ ਬਿਲਕੁਲ ਸਾਫ਼ ਹੈਗਾ ਜੀ। ਇਹ ਬਲੈਕਮੇਲਰਾਂ ਦੀ ਗੱਲਾਂ ਚ ਨਾ ਆਓ। ਪਾਣੀ ਇਸ ਟਾਈਮ ਬੁੱਢਾ ਨਾਲਾ ਬਿਲਕੁਲ ਸਾਫ਼ ਹੋ ਚੁੱਕਾ, ਇਹ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ। Thank you. ਨਹੀਂ, ਉਹ ਹਾਈਲਾਈਟ ਕਰਦੇ ਆ ਕੇ ਜੀ, ਇਹ ਨਹੀਂ ਕਰਦੇ ਜੀ, ਉਹ ਨਹੀਂ ਕਰਦੇ। ਸਾਫ਼ ਅਸੀਂ ਸਰਕਾਰ ਨੂੰ ਕਹਿੰਦੇ ਹਾਂ, ਸਰਕਾਰ ਨੂੰ ਵੀ ਸਾਰੀ ਗੱਲਾਂ ਪਤਾ ਹੈ। ਇਹ ਸਰਕਾਰ ਨੂੰ ਵੀ ਪਤਾ ਹੈ ਰਾਜਨੀਤੀ ਕਰਦੇ ਆ, ਖਾਲੀ ਸਾਨੂੰ ਨਹੀਂ ਤੰਗ ਕਰਦੇ। ਕਈ ਮੁੱਦੇ ਤੇ ਕਦੀ ਜਿੱਦਾਂ ਹੁਣ ਪਿੱਛੇ ਪੰਜਾਬ ਯੂਨੀਵਰਸਿਟੀ ਸੀ, ਉੱਥੇ ਵੀ ਪਹੁੰਚ ਗਏ। ਇਹ ਕੀ ਹੈ? ਇਹ ਪੰਜਾਬ ਦੇ ਫ੍ਰੀ ਦੇ ਮਾਮੇ ਆ ਕਿ ਹਰ ਮੁੱਦਾ ਇਹਨਾਂ ਦਾ ਮੁੱਦਾ ਜੀ।
ਜਿਸ ਤਰ੍ਹਾਂ ਕਿ ਪਹਿਲਾਂ ਵੀ ਇਸ ਤਰ੍ਹਾਂ ਹੀ ਰੋਜ਼ ਸੈਂਪਲ ਟੈਸਟ ਹੁੰਦੇ ਸੀ, ਕਿ ਹੁਣ ਕੁਝ ਜ਼ਿਆਦਾ ਹੀ ਹੋ ਗਿਆ, ਜ਼ਿਆਦਾ ਬੁੱਢੇ ਨਾਲੇ ਦਾ ਮੁੱਦਾ ਚੱਕਿਆ ਗਿਆ?
ਨਹੀਂ, ਸੈਂਪਲ ਪਹਿਲਾਂ ਵੀ ਹੁੰਦੇ ਸੀ, ਹੁਣ ਥੋੜੇ ਉਸ ਤੋਂ ਬਾਅਦ ਜ਼ਿਆਦਾ ਹੋ ਗਏ।
ਜ਼ਿਆਦਾ ਹੋ ਗਿਆ। ਹਾਂ। ਤੇ ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ, ਸਾਡੇ ਸੀਟੀਪੀ ਪਲਾਂਟ ਬਹੁਤ ਅੱਛਾ ਕੰਮ ਕਰ ਰਹੇ ਆ ਜੀ। ਬੁੱਢਾ ਨਾਲਾ ਵੀ ਸਾਫ਼ ਹੈ, ਜਦਕਿ ਬਾਕੀ ਪੰਜਾਬ ਦੇ ਨਾਲੇ ਇੰਨੇ ਸਾਫ਼ ਨਹੀਂ ਹੈਗੇ ਜਿੰਨੇ ਸਾਡਾ ਇੱਥੇ ਸਾਫ਼।